ਕਤਲ ਕੀਤੇ ਇਹ ਬਹੁਤ ਹੀ ਨਿੰਦਨਯੋਗ ਔਰ ਬਹੁਤ ਹੀ ਘਟਿਆ ਕਰਤੂ ਤੇ ਜਿਹੜੀ ਉਹਨਾਂ ਵੱਲੋਂ ਅੰਜਾਮ ਦਿੱਤੀ ਗਈ ਉਸੇ ਦੇ ਰੋਸ ਦੇ ਵਿੱਚ ਅੱਜ ਕੱਢਿਆ ਜਾ ਰਿਹਾ ਤਾਂ ਕਿ ਇਹ ਗੱਲ ਦਾ ਪਤਾ ਲੱਗ ਸਕੇ ਦੁਸ਼ਮਣਾਂ ਨੂੰ ਕਿ ਉੱਤੇ ਇਸ ਰੋਸ ਵਿੱਚੋਂ ਪ੍ਰਦਰਸ਼ਨ ਕਰ ਰਿਹਾ ਹੈ ਕਿਉਂਕਿ ਹਰ ਵਾਰੀ ਚਾਹੇ ਉਹ ਤਾਂਸ਼ ਤੇ ਹਮਲਾ ਦਾ ਹਰ ਬੱਚਾ ਬਜ਼ੁਰਗ ਮਾਤਾਵਾਂ ਭੈਣਾ ਇਸ ਦਾਲੀ ਪਿਆਰ ਨੇ ਭਲੇਖਾ ਤੁਹਾਡਾ ਕਢ ਦਾਂਗੇ ਇਹ ਬੁਜ਼ੁਰਾ ਵਾਲੀਆਂ ਲੜਾਈਆਂ ਬੰਦ ਕਰਕੇ ਚੋਰੀ ਛਿਪੇ નિર્ਦੋਸ਼ਾਂ ਨੂੰ ਮਾਰਨਾ ਬੰਦ ਕਰਕੇ ਸਿੱਧਾ ਚੈਲੰਜ ਕਰਕੇ ਤੁਸੀਂ ਆਓ ਤੇ ਤੁਹਾਨੂੰ ਸਮਝ ਆ ਜਾਏਗੀ ਕਿ ਤੁਹਾਡੀ ਔਕਾਤ ਕੀ ਹੈ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੂੰ ਉਹ ਦੋ ਸ਼ਬਦ ਸਾਂਝੇ ਕਰਨ ਕਰਨ ਕਰਦੇ ਸੀ ਪੂਰਨ ਸਰਮਣ ਮਾਰਿਆ ਗਿਆ ਉਹਦੇ ਲੋਕ ਸੋਚੋਂ ਅਸੀਂ ਅੱਜ ਸਾਰੇ ਸ਼ਹਿਰ ਵਾਸੀ ਪਾਰਟੀ ਭਾਈ ਜੀ ਸਾਉਂਕ ਦੇ ਕਰਮਦਤਾਵਾਂ ਦੇ ਸਾਰੇ ਹਿੰਦੂਸਤਾਨੀ ਅਸੀਂ ਇਕੱਠੇ ਹੋ ਕੇ ਆਪਣੇ ਗੌਂਢੀ ਮੁਰਹੂਦ ਸੁਣਾ ਜਾਉਂਦੇ ਆ ਇਸ ਮਸਲੇ ਵਿੱਚ ਨਾ ਕੋਈ ਸਾਡੀ ਪਾਰਟੀ ਆ ਨਾ ਕੋਈ ਸਾਡਾ ਤਰਨਾ ਅਸੀਂ ਸੈਂਟਰ ਸਰਕਾਰ ਦੇ ਬਰ ਰੋਤੇ ਆ ਜੋ ਸੈਂਟਰ ਸਰਕਾਰ ਐਕਸ਼ਨ ਕਰੇ ਜੀ ਅਸੀਂ ਉਹਦੇ ਨਾਲ ਆ ਪਰੇ ਜੋ ਸ਼੍ਰੀਨਗਰチュア ਬਹੁਤ ਮੰਨ ਭਗਾ ਪ੍ਰਮਾਤਮਾ ਕਰੇ ਉਸ ਮੁਲਕ ਨੂੰ ਸਮਤ ਆਵੇ ਦੇਖੋ ਜਿਹੜਾ ਪੈਲਗਾਮ ਤੇ ਕਟਨਾ ਹੋਈ ਆ ਜਿਹੜੇ ਨਿਰਦੋਸ਼ ਮਾਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋਇਆ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੀ ਕਰਦਿਆਂ ਹੋਇਆ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ ਕਿਉਂਕਿ ਬਾਣੀ ਚ ਲਿਖਿਆ ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ ਜੇ ਅੱਜ ਤੇਰੇ ਕਿ ਗੋਣੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ ਕਿਸੇ ਦਿਨ ਕਰਨਾ ਵੀ ਹੋ ਸਕਦਾ ਇਹ ਪਾਣਾ ਕਿਸੇ ਰ ਹਿੰਦੁਸਤਾਨੀ ਨਾਲ ਹੀ ਵਰ ਸਕਦਾ ਤੇ ਅੱਜ ਸਾਡਾ ਵੇਲਾ ਵ ਸਾਰੀਆਂ ਪਾਰਟੀਆਂ ਛੱਡ ਕੇ ਸਾਰੇ ਧਰਮ ਛੱਡ ਕੇ ਕਿ ਹਿੰਦੁਸਤਾਨੀ ਬਣ ਕੇ ਇਸ ਦੁੱਖ ਚ ਵਿੱਚ ਉਹਨਾਂ ਪਰਿਵਾਰਾਂ ਨਾਲ ਖਲੋਈਏ ਤੇ ਮੁਲਕ ਦੀ ਸਰਕਾਰ ਨਾਲ ਖਲੋਈਏ ਸੈਂਟਰਲ ਸਰਕਾਰ ਕੀ ਐਕਸ਼ਨ ਲੈਂਦੀ ਨਹੀਂ ਲੈਂਦੀ ਉਹਨਾਂ ਦਾ ਕੰਮ ਨਾ ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ ਕੋਈ ਕਾਂਗਰਸੀ ਨਹੀਂ ਕੋਈ ਕਾਲੀ ਨਹੀਂ ਕੁਛ ਨਹੀਂ ਅਸੀਂ ਅੱਜ ਇੱਕ ਹਿੰਦੂਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ ਜੋ ਐਕਸ਼ਨ ਕਰਕੇ ਉਹ ਨਾਲ ਖਲੋਤੇ ਆ ਇੱਕ ਦੁੱਖ ਸਾਂਝਾ ਕਰਨ ਲਈ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ ਜੰਗ ਦੇ ਹਾਲਾਤ ਬੜੇ ਨੇ ਪਰ ਜੰਗ ਲਗਣੀ ਨਹੀਂ ਲਗਣੀ ਕਿ ਐਕਸ਼ਨ ਕਰਨਾ ਸੈਂਟਰ ਸੇ ਕਰਦਾ ਖਾ ਅਸੀਂ ਤਾਂ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਆ ਇਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲੇ ਦਾ ਫੈਸਲਾ ਹੈ ਪਹੁੰਚ ਦਾ ਫੈਸਲਾ ਅਸੀਂ ਉਹਨਾਂ ਦੇ ਨਾਲ ਆ ਰੋਸ ਪ੍ਰਦਰਸ਼ਨ ਜਿਹੜਾ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਇਹ ਕੈਂਡਲ ਮਾਰਚ ਜਿਹੜੇ ਸਾਡੇ ਨਿਰਦੋਸ਼ ਨਿਹੱਤੇ ਹਿੰਦੂਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ ਬੁਜ਼ਦਲਾ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ ਅਤਵਾਦੀਆਂ ਨੇ ਮਾਰਿਆ ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਫਟੇਗੜ ਚੂੜੀਆਂ ਦੇ ਨਗਰ ਨਿਵਾਸੀ ਸੜਕਾਂ ਤੇ ਆਏ ਬੱਚੇ ਬੱਚੇ ਦੇ ਮਨ ਚ ਰੋਸ ਏ ਹਰ ਵਰਗ ਦੇ ਵਿੱਚ ਰੋਸ ਏ ਹਰ ਜਾਤੀ ਦੇ ਵਿੱਚ ਰੋਸ ਏ ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ ਇਹ ਕੋਈ ਦਲੇਰੀ ਵਾਲਾ ਕੰਮ ਨਹੀਂ ਇਹ ਬੁਜ਼ਦਲਾਂ ਵਾਲੀ ਹਰਕਤ ਏ ਕਿੰਨੇ ਹੱਥਿਆਂ ਨੂੰ ਆ ਕੇ ਹਰ ਵਾਰੀ ਬੁਜ਼ਦਿਲਾ ਮੰਗੂ ਨੂੰ ਸਪੇਟ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ ਮਜਾ ਦੇ ਤਾਦੇ ਚੈਲੰਜ ਕਰਕੇ ਆਓ ਬਹਾਦਰਾਂ ਵਾਲੀ ਲੜਾਈ ਲੜੋ ਫਿਰ ਪਤਾ ਲੱਗੇਗੀ ਤੁਹਾਡੀ ਔਕਾਤ ਕੀ ਹੈ ਇਹੀ ਗੱਲ ਏ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ ਹਰ ਇੱਕ ਦੇ ਮਨ ਚ ਗੁੱਸਾ ਏ ਰੋਸ ਏ ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਏ ਕਿਸੇ ਜਾਤ ਦੀ ਪਾਰਟਿਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਲੜਾਈ ਏ ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ ਜਿਹੜੇ ਗਏ ਨੇ ਉਹਨਾਂ ਦਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਸ਼ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਕਿ ਪ੍ਰਮਾਤਮਾ ਨਾਲ ਉਹ ਆਪਣੇ ਚਰਨਾਂ 'ਚ ਨਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਘਾਣਾ ਮੰਨਦਾ ਬਲ ਬਖਸ਼ਣ ਜਿਹੜੀ ਅਪਹਿਲਗਾਮ ਹੁਣ ਅਡਰਪੋ ਕਾਨਾ ਹਮਲਾ ਕੀਤਾ ਆ ਪਾਕਿਸਤਾਨ ਦੇ ਅਤਵਾਦੀਆਂ ਨੇ ਇਹ ਬੜੀ ਮਾੜੀ ਗੱਲ ਆ ਬੜੀ ਮੰਦ ਭਾਗੀ ਗੱਲ ਆ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਵੀ ਉਹ ਕੱਲੇ ਕੱਲੇ ਟੈਰਰਿਸਟ ਨੂੰ ਲੱਭਿਆ ਜਾਵੇ ਔਰ ਕੱਲੇ ਕੱਲੇ ਨੂੰ ਸਜ਼ਾ ਦਿੱਤੀ ਜਾਵੇ। ਇਹ ਤੋਂ ਥੱਲੇ ਕੋਈ ਹੋਰ ਅਸੀਂ ਨਹੀਂ ਕਹਿੰਦੇ ਵੀ ਕੋਈ ਇਹਦਾ ਹੋਰ ਕੋਈ ਹੱਲ ਹੈਗਾ। ਟੈਰਰਿਸਟ ਜਿੰਨਾ ਚਿਰ ਨਹੀਂ ਮਰਦੇ ਅਸੀਂ ਇੱਦਾਂ ਹੀ ਐਜੀਟੇਸ਼ਨ ਕਰਦੇ ਰਵਾਂਗੇ। ਅਸੀਂ ਇੱਦਾਂ ਹੀ ਬੁਜਾਰਾ ਚਾਉਂਦੇ ਰਵਾਂਗੇ। ਇੱਦਾਂ ਹੀ ਸਰਕਾਰ ਦੇ ਪੋਲ ਖੋਲਦੇ ਰਵਾਂਗੇ।